ਇਹਦਾ ਮਤਲਬ ਇਹ ਨਹੀਂ ਹੋ ਕਿ ਸਭ ਕੁਝ ਲਿਖਿਆ ਹੋਇਆ ਪਹਿਲਾਂ, ਇਸ ਕਰਕੇ ਵਾਪਰਦਾ। ਨਹੀਂ, ਬਲਕਿ ਅਸੀਂ ਹਾਲਾਤ ਹੀ ਇੱਦਾਂ ਦੇ ਬਣਾ ਦਿੰਦੇ ਹਾਂ ਕਿ ਵਾਪਰ ਜਾਂਦਾ। ਗੁਰਬਾਣੀ ਵਿੱਚ ਇੱਕ ਸ਼ਬਦ ਆਉਂਦਾ ਹੈ, ਰੇ ਜਨ ਕੈ ਸਿਉ ਕਰੋ ਪੁਕਾਰਾ, ਹੁਕਮੇ ਹੋਆ ਹੁਕਮੇ ਵਰਤਾਰਾ। ਕਿ ਹੇ ਭਾਈ, ਕਿਹਦੇ ਅੱਗੇ ਅਰਦਾਸਾਂ ਕਰਦਾ, ਕਿਹਦੇ ਅੱਗੇ ਡਿਮਾਂਡਾਂ ਰੱਖਦਾ, ਕਿਹਨੂੰ ਆਪਣੇ ਦੁੱਖ ਸੁਣਾਉਂਦਾ, ਕੌਣ ਹੈ ਸੁਣਨ ਵਾਲਾ? ਅੱਜ ਤੱਕ ਜੋ ਕੁਛ ਵੀ ਹੋਇਆ, ਇਹ ਸਭ ਕੁਝ ਹੁਕਮ ਦੇ ਵਿੱਚ ਹੀ ਵਾਪਰ ਰਿਹਾ, ਹੁਕਮ ਦੇ ਵਿੱਚ ਹੀ ਹੋ ਰਿਹਾ, ਹੁਕਮੇ ਵਰਤਾਰਾ। ਤੇ ਅੱਜ ਵੀ ਜੋ ਘਟੇਗਾ ਜਾਂ ਘਟ ਰਿਹਾ ਜਾਂ ਅਗਾਂਹ ਵੀ ਘਟੇਗਾ, ਇਹ ਸਭ ਕੁਝ ਹੁਕਮ ਦੇ ਵਿੱਚ ਹੀ ਘਟੇਗਾ। ਇਸ ਕਰਕੇ ਲੋੜ ਹੈ ਕਿ ਤੂੰ ਹੁਕਮ ਨੂੰ ਸਮਝ, ਤੂੰ ਭਾਣੇ ਨੂੰ ਸਮਝ, ਤੇ ਭਾਣੇ ਨੂੰ ਸਮਝਣ ਦੇ ਲਈ ਆਪਣੇ ਸੁਭਾਅ ਦੇ ਉੱਤੇ ਕੰਮ ਕਰ, ਆਪਣੀਆਂ ਆਦਤਾਂ 'ਤੇ ਕੰਮ ਕਰ। ਕਿਉਂਕਿ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਦੁੱਖ ਨੇ, ਜਿੰਨੀਆਂ ਵੀ ਪਰੇਸ਼ਾਨੀਆਂ ਨੇ, ਜਿੰਨੀਆਂ ਵੀ ਔਕੜਾਂ ਨੇ, ਇਹ ਸਭ ਦੀਆਂ ਸਭ ਸਾਡੀਆਂ ਆਪਣੀਆਂ ਆਦਤਾਂ, ਆਪਣੇ ਸੁਭਾਅ ਦੇ ਕਰਕੇ ਨੇ। ਕਿਉਂਕਿ ਹਰ ਵਾਰ ਅਸੀਂ ਇੱਦਾਂ ਦਾ ਮਾਹੌਲ ਸਿਰਜ ਲੈਂਦੇ ਹਾਂ, ਬਣਾ ਲੈਂਦੇ ਹਾਂ ਕਿ ਅਸੀਂ ਕਿਸੇ ਨਾ ਕਿਸੇ ਸਮੱਸਿਆ ਦੇ ਵਿੱਚ ਫਸ ਜਾਈਏ। ਵੈਸੇ ਵੀ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਦਾ ਆਉਣਾ ਕੋਈ ਸਾਡੇ ਲਈ ਸ਼ਰਾਪ ਨਹੀਂ ਹੈਗਾ, ਉਹ ਵੀ ਸਾਡੇ ਲਈ ਵਰਦਾਨ ਨੇ। ਜਿਵੇਂ ਕਿ ਬਾਣੀ ਦੇ ਵਿੱਚ ਇੱਕ ਸ਼ਬਦ ਆਉਂਦਾ, ਦੁੱਖ ਦਾਰੂ ਸੁੱਖ ਰੋਗ ਭਇਆ। ਭਾਵ ਜਿੰਨੇ ਵੀ ਦੁੱਖ ਨੇ, ਪਰੇਸ਼ਾਨੀਆਂ ਨੇ, ਇਹ ਕਿਤੇ ਨਾ ਕਿਤੇ ਸਾਨੂੰ ਅੱਗੇ ਵਧਣ ਦੀ ਪ੍ਰੇਰਨਾ ਦਿੰਦੇ ਨੇ। ਤੇ ਜਿੰਨੇ ਸੁੱਖ ਨੇ, ਆਰਾਮ ਨੇ, ਜੇ ਅਸੀਂ ਇਹੀ ਹਰ ਟਾਈਮ ਮੰਗੀ ਜਾਵਾਂਗੇ ਤੇ ਫਿਰ ਸਾਡੀ ਜ਼ਿੰਦਗੀ ਦੇ ਵਿੱਚੋਂ ਸੰਘਰਸ਼ ਖਤਮ ਹੋ ਜਾਏਗਾ। ਇਸ ਕਰਕੇ ਸੰਘਰਸ਼ ਸਦਾ ਸਾਡੀ ਜ਼ਿੰਦਗੀ ਦੇ ਵਿੱਚ ਰਵੇ, ਇਸ ਲਈ ਦੁੱਖ ਆਉਣੇ ਜ਼ਿੰਦਗੀ ਦੇ ਵਿੱਚ ਜ਼ਰੂਰੀ ਨੇ। ਪਰ ਹਰ ਵੇਲੇ ਦੁੱਖਾਂ ਦੇ ਵਿੱਚ ਹੀ ਰਹਿਣਾ, ਦੁੱਖਾਂ ਵਿੱਚ ਰਹਿਣ ਦਾ ਆਪਣਾ ਸੁਭਾਅ ਬਣਾ ਲੈਣਾ, ਪਰੇਸ਼ਾਨ ਹੁੰਦੇ ਰਹਿਣਾ, ਇਹਦਾ ਜਿਹੜਾ ਕਾਰਨ ਹੈ ਉਹ ਸਾਡੀਆਂ ਆਪਣੀਆਂ ਆਦਤਾਂ ਨੇ, ਆਪਣਾ ਸੁਭਾਅ ਹੈ। ਇਸ ਕਰਕੇ ਲੋੜ ਹੈ ਆਪਣੇ ਸੁਭਾਅ ਦੇ ਉੱਤੇ ਕੰਮ ਕਰਨ ਦੀ, ਆਦਤਾਂ ਦੇ ਉੱਤੇ ਕੰਮ ਕਰਨ ਦੀ। ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਏਗੀ ਕਿ ਆਹ ਵਿਦੇਸ਼ਾਂ ਦੇ ਵਿੱਚ ਦੇਖੋ, ਇਹਨਾਂ ਨੇ ਕਿੰਨਾ ਸੋਹਣਾ ਪ੍ਰਬੰਧ ਕੀਤਾ ਹੋਇਆ। ਇਹ ਆਲੇ ਦੁਆਲੇ ਸੜਕਾਂ ਦੇ ਆਹ ਪੋਲ ਲਾਏ ਹੋਏ ਨੇ ਤੇ ਆਹ ਸੜਕਾਂ ਦੇ ਉੱਤੇ ਵੇਖੋ ਜੈਬਰਾ ਲਾਈਨ, ਲੋਕ ਤੁਰੇ ਜਾ ਰਹੇ ਨੇ, ਗੱਡੀਆਂ ਆਉਂਦੀਆਂ ਨੇ, ਖਲੋ ਜਾਂਦੀਆਂ ਨੇ, ਲੋਕ ਲੰਘ ਜਾਂਦੇ ਨੇ, ਫਿਰ ਗੱਡੀਆਂ ਵੀ ਚਲੀਆਂ ਜਾਂਦੀਆਂ ਨੇ। ਕਿੰਨਾ ਸੋਹਣਾ ਪ੍ਰਬੰਧ ਹੈ ਇਹ। ਇਹਨਾਂ ਨੇ ਕੀ ਕੀਤਾ? ਹੁਕਮ ਨੂੰ ਸਮਝਿਆ, ਮਤਲਬ ਕਾਰਨ ਲੱਭੇ ਨੇ ਕਿ ਐਕਸੀਡੈਂਟਾਂ ਦੀ ਵਜ੍ਹਾ ਕੀ ਹੈ, ਮੌਤਾਂ ਦੇ ਕਾਰਨ ਕੀ ਨੇ। ਇਹਨਾਂ ਨੇ ਕਾਰਨ ਲੱਭੇ ਨੇ। ਜੇ ਮੈਂ ਇੱਥੇ ਅੱਧਾ ਘੰਟਾ ਵੀ ਖੜ੍ਹਾ ਰਵਾਂ ਨਾ, ਇੱਥੇ ਮੈਨੂੰ ਇੱਕ ਵੀ ਅਵਾਰਾ ਪਸ਼ੂ, ਅਵਾਰਾ ਜਾਨਵਰ ਸੜਕ ਦੇ ਉੱਤੇ ਨਹੀਂ ਦਿਖਾਈ ਦੇਵੇਗਾ। ਇਹਦਾ ਮਤਲਬ ਇਹ ਨਹੀਂ ਹੋ ਕਿ ਸਭ ਕੁਝ ਲਿਖਿਆ ਹੋਇਆ ਪਹਿਲਾਂ, ਇਸ ਕਰਕੇ ਵਾਪਰਦਾ। ਨਹੀਂ, ਬਲਕਿ ਅਸੀਂ ਹਾਲਾਤ ਹੀ ਇੱਦਾਂ ਦੇ ਬਣਾ ਦਿੰਦੇ ਹਾਂ ਕਿ ਵਾਪਰ ਜਾਂਦਾ।
ਆਪਣੇ ਦੇਸ਼ਾਂ ਦੇ ਵਿਚ ਜੇ ਐਕਸੀਡੈਂਟ ਹੋ ਜਾਏ ਤੇ ਉਹਦੇ ਵਿੱਚ ਕਿਸੇ ਦਾ ਨੁਕਸਾਨ ਹੋ ਜਾਏ, ਤੇ ਸਾਡੇ ਲੋਕ ਅਕਸਰ ਹੀ ਇਹ ਗੱਲ ਕਹਿ ਦਿੰਦੇ ਨੇ ਕਿ ਇਹ ਤੇ ਲਿਖਿਆ ਹੋਇਆ ਸੀ। ਜ਼ਰਾ ਸੋਚ ਕੇ ਵੇਖੋ, ਵਿਦੇਸ਼ਾਂ ਦੇ ਵਿੱਚ ਕਿਉਂ ਨਹੀਂ ਲਿਖਿਆ ਹੋਇਆ? ਕੀ ਇੱਥੇ ਲਿਖਿਆ ਹੋਇਆ ਇਹਨਾਂ ਨੇ ਮਿਟਾ ਦਿੱਤਾ? ਜੇ ਮਿਟਾ ਦਿੱਤਾ ਤੇ ਕਿੰਨਾ ਵਧੀਆ ਕੀਤਾ ਆ, ਮਿਟਾ ਕੇ ਨਵਾਂ ਲਿਖ ਲਿਆ, ਭਾਵ ਨਵੇਂ ਨਿਯਮ ਬਣਾ ਲਏ ਨੇ। ਤੇ ਜੇ ਆਪਾਂ ਵੀ ਇਹ ਮੰਨਦੇ ਹਾਂ ਕਿ ਲਿਖਿਆ ਹੋਇਆ ਤੇ ਲਿਖਿਆ ਹੋਇਆ ਹੀ ਵਾਪਰਦਾ, ਤੇ ਫਿਰ ਆਪਾਂ ਪੜ੍ਹਨਾ ਕਿਉਂ ਨਹੀਂ ਸਿੱਖ ਲੈਂਦੇ? ਜੋ ਲਿਖਿਆ ਹੋਇਆ ਉਹਨੂੰ ਪੜ੍ਹਨਾ ਸਿੱਖ ਲਈਏ। ਜੇ ਆਪਾਂ ਪੜ੍ਹਨਾ ਸਿੱਖ ਲਾਂਗੇ, ਫਿਰ ਹੌਲੀ ਹੌਲੀ ਸਮਝ ਵੀ ਆਉਣਾ ਸ਼ੁਰੂ ਹੋ ਜਾਏਗਾ। ਜਦੋਂ ਸਮਝ ਆਉਣਾ ਸ਼ੁਰੂ ਹੋ ਗਿਆ, ਫਿਰ ਹੋ ਸਕਦਾ ਆਪਾਂ ਲਾਗੂ ਵੀ ਕਰ ਲਈਏ। ਜੇ ਆਪਾਂ ਇਹ ਗੱਲ ਵੀ ਮੰਨਦੇ ਹਾਂ ਵੀ ਲਿਖਿਆ ਹੋਇਆ, ਤੇ ਜੇ ਲਿਖਿਆ ਹੋਇਆ ਤੇ ਆਪਾਂ ਪੜ੍ਹਨਾ ਸ਼ੁਰੂ ਕਰੀਏ।